ਰੋਟਰੀ ਕਲੱਬ ਰੋਪੜ ਵੱਲੋਂ ਮੁਫਤ ਮੈਡੀਕਲ ਅਤੇ ਅੱਖਾਂ ਦਾਨ ਜਾਗਰੂਕਤਾ ਕੈਂਪ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਜੰਡ ਸਾਹਿਬ, ਪਿੰਡ ਮਹਿਤੋਤ, ਤਹਿਸੀਲ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ ਵਿਖੇ ਲਗਾਇਆ ਗਿਆ। ਕਲੱਬ ਪ੍ਰਧਾਨ ਡਾਕਟਰ ਨਮਰਤਾ ਪਰਮਾਰ ਨੇ ਦੱਸਿਆ ਕਿ ਇਹ ਕੈਂਪ ਫੋਰਟਿਸ ਹਸਪਤਾਲ ਮੋਹਾਲੀ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਲਗਾਇਆ ਜਾ ਗਿਆ ਹੈ ਅਤੇ ਇਸ ਕੈਂਪ ਵਿੱਚ ਦਿਲ ਦੀਆਂ ਬਿਮਾਰੀਆਂ, ਦਿਮਾਗ, ਅੱਖਾਂ, ਦੰਦ, ਕੰਨ, ਨੱਕ, ਗਲਾ, ਛਾਤੀ, ਰੀੜ੍ਹ ਦੀ ਹੱਡੀ, ਹੱਡੀਆਂ, ਪਲਾਸਟਿਕ ਸਰਜਰੀ, ਚਮੜੀ ਦੇ ਰੋਗ ਦੇ ਮਾਹਰ ਡਾਕਟਰ ਮੌਜੂਦ ਸਨ। ਇਸ ਮੌਕੇ ਤੇ ਨੈਣਾ ਜੀਵਨ ਜੋਤੀ ਕਲੱਬ ਦੀ ਟੀਮ ਨੇ ਅੱਖਾਂ ਦਾਨ ਜਾਗਰੂਕਤਾ ਸੰਬੰਧੀ ਜ਼ਰੂਰੀ ਜਾਣਕਾਰੀ ਸਾਂਝੀ ਕੀਤੀ।
ਅੱਖ ਦਾ ਸਭ ਤੋਂ ਬਾਹਰਲਾ ਹਿੱਸਾ, ਜਿਹੜਾ ਟਰਾਂਸਪੇਰੈਂਟ ਹਿੱਸਾ ਹੈ, ਇਹਨੂੰ ਕੋਰਨੀਆ ਕਿਹਾ ਜਾਂਦਾ ਹੈ। ਪੰਜਾਬੀ ਦੇ ਵਿੱਚ ਇਹਨੂੰ ਪੁਤਲੀ ਕਿਹਾ ਜਾਂਦਾ, ਅੱਖ ਦੀ ਪੁਤਲੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਰੋਟਰੀ ਕਲੱਬ ਵੱਲੋਂ ਅ, ਖਾਲਸਾ ਸਕੂਲ ਝੰਡ ਸਾਹਿਬ ਗੁਰਦੁਆਰੇ ਦੇ ਨਾਲ ਇੱਕ ਮੈਗਾ ਮੈਡੀਕਲ ਚੈੱਕਅਪ ਕੈਂਪ ਲਾਇਆ ਹੋਇਆ ਹੈਗਾ। ਇੱਥੇ ਫੋਰਟਿਸ ਤੋਂ ਡਾਕਟਰਸ, ਪਰਮਾਰ ਹਸਪੀਟਲ ਤੋਂ ਤੇ ਰੋਪੜ ਦੇ ਹੋਰ ਸਾਡੇ ਰੋਟਰੀ ਦੇ ਮੈਂਬਰਸ ਜਿਹੜੇ ਡਾਕਟਰਸ ਹੈਗੇ ਨੇ, ਸਾਰੇ ਆਲਮੋਸਟ ਸੋਲਾਂ ਡਾਕਟਰਸ ਅਸੀਂ ਇੱਥੇ ਲੈ ਕੇ ਆਏ ਹਾਂ, ਜਿਹੜੇ ਕਿ ਵੱਖ-ਵੱਖ ਬਿਮਾਰੀਆਂ ਜਿੱਦਾਂ ਅੱਖਾਂ ਨੇ, ਦੰਦ ਨੇ, ਮੈਡੀਸਨ ਹੈਗੀ ਆ, ਸਕਿਨ ਹੈਗੇ ਨੇ, ਕਾਰਡੀਓਲੋਜੀ ਹੈ, ਪਲਮਨਰੀ ਮੈਡੀਸਨ ਹੈਗੀ ਆ ਤੇ ਹੱਡੀਆਂ ਦੇ ਡਾਕਟਰ ਸਾਰੇ ਪੇਸ਼ੈਂਟਸ ਨੂੰ ਚੈੱਕ ਕਰਨਗੇ। ਸਾਡੀ ਕੋਸ਼ਿਸ਼ ਹੈਗੀ ਆ ਕਿ ਜਿੰਨਿਆਂ ਨੂੰ ਦਵਾਈਆਂ ਅਸੀਂ ਇੱਥੇ ਦੇ ਕੇ ਜਾ ਸਕੀਏ, ਅਸੀਂ ਦਵਾਈਆਂ ਦੇ ਕੇ ਜਾਵਾਂਗੇ ਤੇ ਜਿਨ੍ਹਾਂ ਨੂੰ ਕੋਈ ਟ੍ਰੀਟਮੈਂਟ ਦੀ ਅੱਗੇ ਲੋੜ ਹੈਗੀ ਆ, ਉਹ ਅਸੀਂ ਆਪਣੇ ਹਸਪੀਟਲ ਜਾਂ ਫੋਰਟਿਸ ਹਸਪੀਟਲ ਦੇ ਵਿੱਚ ਅੱਗੇ ਇਹਨਾਂ ਨੂੰ ਫੋਲੋ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਜਿਹੜਾ ਰੋਟਰੀ ਹੈਗਾ, ਇਹਦੇ ਵੱਲੋਂ ਦੋ ਆਪਰੇਸ਼ਨ ਫ੍ਰੀ ਕਰਾਏ ਜਾਂਦੇ ਨੇ, ਇੱਕ ਹਾਰਟ ਵਾਲਾ ਤੇ ਇੱਕ ਜਿਹੜੇ ਜਿਨ੍ਹਾਂ ਦੇ ਕਟੇ ਹੋਏ ਤਾਲੂਏ ਹੁੰਦੇ ਨੇ, ਜਿਹਨੂੰ ਅਸੀਂ ਕਲੈਫਟ ਲਿਪ ਕਹਿੰਦੇ ਆ। ਜੇ ਕਿਸੇ ਵੀ ਬੰਦੇ ਦੀ ਨੌਲੇਜ ਦੇ ਵਿੱਚ ਐਦਾਂ ਦਾ ਕੋਈ ਪੇਸ਼ੈਂਟ ਹੈਗਾ, ਉਹ ਤੁਸੀਂ ਪਰਮਾਰ ਹਸਪੀਟਲ ਕਦੇ ਵੀ ਭੇਜ ਸਕਦੇ ਹੋ ਤੇ ਇਹਨਾਂ ਦੇ ਆਪਰੇਸ਼ਨ ਦਾ ਤੁਸੀਂ ਕਦੇ ਵੀ ਸਾਰੇ ਸਾਲ ਦੇ ਵਿੱਚ ਫ੍ਰੀ ਕਰਾਏ ਜਾ ਸਕਦੇ ਹੈਗੇ ਨੇ। ਇਸ ਤੋਂ ਇਲਾਵਾ ਜਿਹੜੇ ਇਸ ਕੈਂਪ ਦੇ ਵਿੱਚ ਆਣਗੇ, ਉਹਨਾਂ ਨੂੰ ਅਸੀਂ ਕੁਛ ਨਾ ਕੁਛ ਅ, ਘੱਟ ਕਰਕੇ ਪੈਸੇ ਸਰਜਰੀਜ਼ ਕਰਕੇ ਦੇਵਾਂਗੇ। ਮੈਡੀਸਨ ਸਾਰਿਆਂ ਨੂੰ ਇੱਥੇ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਤੇ ਫੋਲੋ ਅਪ ਇੱਕ ਹਫ਼ਤੇ ਵਾਸਤੇ ਅਸੀਂ ਫ੍ਰੀ ਕਰਾਂਗੇ। ਸਾਡੇ ਨਾਲ ਆਲਮੋਸਟ ਸਤਾਈ ਪਿੰਡ ਦੇ ਇੱਥੇ ਪੇਸ਼ੈਂਟਸ ਅਸੀਂ ਬੁਲਾਏ ਹੋਏ ਨੇ ਤੇ ਸਾਡੇ ਪ੍ਰੋਜੈਕਟ ਚੇਅਰਮੈਨ ਐਡਵੋਕੇਟ ਅਮਰਰਾਜ ਸੈਣੀ, ਉਹਨਾਂ ਨੇ ਕਾਫੀ ਮਿਹਨਤ ਕੀਤੀ ਹੈਗੀ ਹੈ ਇਸ ਕੰਮ ਲਈ ਤੇ ਇਹਦੇ ਨਾਲ ਦੇ ਨਾਲ ਪ੍ਰਭਜੀਤ ਜੀ ਤੇ ਬਾਕੀ ਰੋਟਰੀ ਦੇ ਮੈਂਬਰ ਸਾਡੇ ਨਾਲ ਹੈਗੇ ਨੇ, ਜਿਨ੍ਹਾਂ ਨੇ ਪੂਰੇ ਦਸ ਪੰਦਰਾਂ ਦਿਨ ਮਿਹਨਤ ਕਰਕੇ ਅੱਜ ਇੰਨੀ ਇੱਥੇ ਪੇਸ਼ੈਂਟਸ ਇਕੱਠੇ ਕੀਤੇ ਹੈਗੇ ਨੇ। ਅਸੀਂ ਆਰਗਨ ਡੋਨੇਸ਼ਨ ਤੇ ਆਈ ਡੋਨੇਸ਼ਨ ਦੀ ਅਵੇਅਰਨੈਸ ਵੀ ਕ੍ਰੀਏਟ ਕਰਨਾ ਚਾਹੁੰਦੇ ਹਾਂ। ਉਹਦਾ ਵੀ ਅਸੀਂ ਇੱਥੇ ਕਾਊਂਟਰ ਲਾਇਆ ਹੈਗਾ। ਜਿਹੜੇ ਲੋਕੀ ਨੇ ਅ- ਆਪਣੇ ਜਿਉਂਦੇ ਜੀ ਤਾਂ ਬਲੱਡ ਡੋਨੇਟ ਕਰ ਸਕਦੇ ਨੇ, ਪਰ ਜਾਣ ਤੋਂ ਬਾਅਦ ਅੱਖਾਂ ਤਾਂ ਸਭ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਡੋਨੇਟ ਕਰਕੇ ਜਾਣ। ਇਸ ਤੋਂ ਇਲਾਵਾ ਜਿਹੜੇ ਆਪਣੀ ਕਿਡਨੀਜ਼ ਹੈ, ਹਾਰਟ ਹੈ, ਲੰਗ ਹੈ, ਉਹਨਾਂ ਦੇ ਵੀ ਆਪਾਂ ਡੋਨੇਸ਼ਨ ਲਈ ਲੋਕਾਂ ਨੂੰ ਅਵੇਅਰ ਵੀ ਕਰਾਵਾਂਗੇ ਤੇ ਜਿਹੜੇ ਲੋਕੀ ਕਰ ਸਕਦੇ ਨੇ, ਉਹਨਾਂ ਦੇ ਫਾਰਮ ਵਗੈਰਾ ਲੈ ਕੇ ਆਏ ਹਾਂ ਤਾਂ ਕਿ ਉਹਨਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਜਾ ਸਕੇ।
ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੇ ਨਾਲ ਅਸੀਂ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ school Khalsa public senior secondary ਦੇ ਵਿੱਚ ਅ, ਰੋਟਰੀ ਕਲੱਬ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਅਮ ਕੈਂਪ ਦੇ ਵਿੱਚ ਫੋਰਟਿਸ ਤੋਂ ਡਾਕਟਰ ਆ ਰਹੇ ਨੇ, ਡਾਕਟਰ ਪਰਮਾਰ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੇ ਸਹਿਯੋਗ ਸਦਕਾ ਇਹ ਕੈਂਪ ਜਿਹੜਾ ਬਹੁਤ ਜ਼ਿਆਦਾ ਸਕਸੈਸਫੁਲ ਹੋਇਆ। ਅਹ ਜਿਵੇਂ ਕਿ ਤੁਸੀਂ ਇੱਥੇ ਆਈ ਹੋਈ ਭੀੜ ਨੂੰ ਦੇਖ ਹੀ ਚੁੱਕੇ ਹੋ। ਸੋ ਇਲਾਕੇ ਦੇ ਵਿੱਚ ਅਹ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸੁਣਿਆ ਜਾ ਰਿਹਾ। ਅਹ ਉਹਨਾਂ ਦਾ ਆਪਰੇਟ ਜਿਵੇਂ ਫ੍ਰੀ ਦੇ ਵਿੱਚ ਕੀਤਾ ਜਾ ਰਿਹਾ। ਸੋ ਇਸ ਦੇ ਲਈ ਅਸੀਂ ਰੋਟਰੀ ਕਲੱਬ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ, ਅਹ ਜਿਨ੍ਹਾਂ ਦੇ ਕਰਕੇ ਸਾਡਾ ਸਕੂਲ ਵੀ ਅਹ ਕਾਫੀ ਅਹ ਮਰੀਜ਼ਾਂ ਨੂੰ ਦੇਖਿਆ ਗਿਆ। ਤੇ thank you, thanks for the Rotary Club to be here and uh, we wanna successful this event. Thank you.
ਇਹ ਜੋ ਸਾਡੇ ਰੋਟਰੀ ਕਲੱਬ ਵੱਲੋਂ ਸਾਡੇ ਇਲਾਕੇ ਲਈ ਇਹ ਦਵਾਈਆਂ ਦਾ ਜੋ ਕੈਂਪ ਲਾਇਆ ਆ, ਇਹ ਬਹੁਤ ਵਧੀਆ ਗੱਲ ਹੈ। ਇੱਕ ਗਰੀਬ ਬੰਦੇ ਦੀ ਪਹੁੰਚ ਹਰ ਇੱਥੇ ਹਰ ਜਗ੍ਹਾ ਨਹੀਂ ਪਹੁੰਚਦਾ। ਇੱਥੇ ਬਹੁਤ ਸਾਰੇ ਡਾਕਟਰ, ਮਾਹਰ ਡਾਕਟਰ ਪਹੁੰਚੇ ਆ। ਹਰ ਨੱਕ, ਕੰਨ, ਗਲਾ, ਹੱਡੀਆਂ ਦੇ ਜੋ ਵੀ ਹੈ ਟੈਸਟ ਦੀ ਵੀ ਸੁਵਿਧਾ ਹੈ। ਸਾਡੇ ਏਰੀਏ ਲਈ ਇੱਕ ਮਾਣ ਦੀ ਗੱਲ ਹੈ। ਅਸੀਂ ਰੋਟਰੀ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਇਹ ਏਰੀਏ ਨੂੰ ਚੁਣਿਆ ਤੇ ਵਧੀਆ ਸੇਵਾਵਾਂ ਦੇ ਰਹੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਰੂਪਨਗਰ, ਪੰਜਾਬ ਤੋਂ ਤਰੂਵ ਨਾਰੰਗ ਦੀ ਰਿਪੋਰਟ।